ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਲਓ ਜੀ, ਇਹ ਵਲੌਗ ਮੈਂ ਸ਼ੁਰੂ ਕਰ ਰਹੀ ਹਾਂ ਸ਼ਾਮ ਦੇ ਟਾਈਮ ਤੋਂ। ਇੱਥੇ ਮੇਰੀ ਸ਼ੌਪ ਆ ਜਿਹੜੀ ਮੈਂ ਕੀਤੀ ਸੀ ਤਿਆਰ, ਮੋਟੀ ਮੋਟੀ ਜੀ ਤੁਹਾਨੂੰ ਦਿਖਾਈ ਆ, ਹਨਾ। ਤੁਸੀਂ ਕਮੈਂਟ ਕਰਕੇ ਦੱਸਿਓ ਵੀ ਮੈਂ ਤੁਹਾਨੂੰ ਫੁੱਲ ਵੀਡੀਓ ਇਹਦੀ ਪਾਉਂਗੀ, ਮੈਂ ਕਿੱਥੇ ਕਿਵੇਂ ਸੈਟਿੰਗ ਕੀਤੀ, ਕੀ ਆਪਾਂ ਨੇ ਨਵੀਂ ਚੀਜ਼ ਲਿਆਂਦੀ ਆ, ਕੀ ਨਹੀਂ, ਹਨਾ। ਤੇ ਬੇਟੀ ਆ ਗਈ ਸੀ ਇੱਥੇ ਟਿਊਸ਼ਨ ਤੋਂ ਤੇ ਮੈਂ ਲੱਗੀ ਸੀ ਕੱਪੜੇ ਉਤਾਰਨ, ਹਨਾ। ਸ਼ਾਮ ਹੋ ਗਈ ਸੀ। ਵੈਸੇ ਹੁਣ ਤਾਂ ਨਾ ਜਿਹੜੇ ਦਿਨ ਨੇ ਬਹੁਤ ਫਰਕ ਪੈ ਗਿਆ, ਹਨਾ। ਤਕਰੀਬਨ ਇੱਥੇ ਸਾਢੇ ਪੰਜ ਦਾ ਟਾਈਮ ਹੋ ਰਿਹਾ ਸੀ, ਪਰ ਦਿਨ ਬਹੁਤ ਖੜਾ ਸੀ, ਹਨਾ। ਇੱਥੇ ਚਾਨਣ ਪੂਰਾ ਸੀਗਾ, ਧੁੱਪ ਵੀ ਹਲੇ ਹੈਗੀ ਸੀ ਥੋੜ੍ਹੀ ਥੋੜ੍ਹੀ ਜਿਹੀ, ਪਰ ਇੱਧਰ ਆਪਣੀ ਸਾਈਡ ਤਾਂ ਧੁੱਪ ਆ ਜਿਹੜੀ ਨਹੀਂ ਆਉਂਦੀ। ਬਾਹਰ, ਹਨਾ, ਇਗਨੋਰ ਕਰੇ ਤੁਸੀਂ, ਬਹੁਤ ਜ਼ਿਆਦਾ ਯਾਨੀ ਇੰਨਾ ਖਿਲਾਰਾ ਹੋਇਆ ਪਿਆ। ਤੇ ਇੱਥੇ ਜਿਹੜੀ ਅਲਮੀਰਾ ਅੰਦਰੋਂ ਕੱਢੀ ਸੀ, ਉਹ ਇੱਕ ਦਫਾ ਇੱਥੇ ਰੱਖਤੀ ਸੀਗੀ ਮੈਂ। ਹਾਂਜੀ, ਮੈਂ ਬਣਾਉਣ ਲੱਗੀ ਸੀਗੀ ਸਬਜ਼ੀ। ਪਹਿਲਾਂ ਤਾਂ ਮੇਰੀ ਸਲਾਹ ਸੀ ਪੱਤਾ ਗੋਭੀ ਬਣਾ ਲਈਏ, ਹਨਾ। ਹਾਂਜੀ, ਮੈਂ ਬਣਾਉਣ ਲੱਗੀ ਸੀ ਸਬਜ਼ੀ। ਪਹਿਲਾਂ ਤਾਂ ਮੇਰੀ ਸਲਾਹ ਸੀਗੀ, ਹਨਾ, ਵੀ ਪੱਤਾ ਗੋਭੀ ਬਣਾ ਲੈਂਦੇ ਹਾਂ, ਪਰ ਇਹਨਾਂ ਦੇ ਪਾਪਾ ਨੇ ਗਏ ਸੀ ਰਾਤ ਛੋਲੂਆ, ਹਨਾ, ਕੱਢਿਆ ਕਢਾਇਆ, ਤੇ ਮੈਂ ਕਿਹਾ ਫਿਰ ਉਹ ਕਿਤੇ ਖਰਾਬ ਨਾ ਹੋ ਜਾਵੇ, ਹਨਾ, ਕਾਲੇ ਜਿਹੇ ਦਾਣੇ ਹੋ ਜਾਂਦੇ ਨੇ ਤਾਂ ਕਰਕੇ, ਹਨਾ। ਤੇ ਬਸ ਇੱਥੇ ਆਪਾਂ ਲੱਗੇ ਹਾਂ ਸਬਜ਼ੀ ਬਣਾਉਣ। ਬਾਹਰ ਤਾਂ ਹਜੇ ਥੋੜ੍ਹਾ ਥੋੜ੍ਹਾ ਦਿਨ ਖੜਾ ਹੀ ਹੈਗਾ। ਭਾਂਡੇ ਵਗੈਰਾ ਪਹਿਲਾਂ ਆਪਾਂ ਨੇ ਸਾਫ਼ ਕਰ ਦਿੱਤੇ ਸੀਗੇ ਚਾਹ। ਅੱਜ ਹੈਗਾ ਸੀ ਉੱਧਰ ਬੇਟੀ ਦਾ ਜਨਮ ਦਿਨ, ਪਹਿਲਾਂ ਬਸ ਆਪਾਂ ਉੱਧਰ ਚਲੇ ਗਏ। ਅੱਜ ਤਾਂ ਸਾਰਾ ਦਿਨ ਬਸ ਇੱਦਾਂ ਹੀ ਲੰਘ ਗਿਆ, ਨਾਲੇ ਕੋਈ ਖਾਸ ਕੰਮ ਨਹੀਂ ਕੀਤਾ, ਹਨਾ। ਕੋਈ ਸਿਲਾਈ ਵਗੈਰਾ ਦਾ ਵੀ ਨਹੀਂ ਅੱਜ ਤਾਂ ਮੇਰੇ ਤੋਂ ਬਿਲਕੁਲ ਵੀ ਹੋਇਆ। ਕਈ ਦਿਨ ਹੁਣ ਤਾਂ ਮੈਂ ਬਾਹਲੀ ਜ਼ਿਆਦਾ ਬਿਜੀ ਸੀਗੀ, ਤਾਂ ਕਰਕੇ ਜਿਹੜੇ ਵਲੋਗ ਨੇ ਵਿੱਚ ਦੀ ਨਹੀਂ ਵੀ ਆਏ, ਹਨਾ। ਕੁਛ ਵਿੱਚ ਦੀ ਮੇਰਾ ਬਸ ਫੋਨ 'ਚ ਥੋੜ੍ਹੀ ਜਿਹੀ ਖਰਾਬੀ ਜਿਹੀ ਹੋਈ ਪਈ ਹੈ। ਫੋਨ 'ਚ ਵੀ ਨਹੀਂ ਕਹਿ ਸਕਦੇ, ਸਿਮ 'ਚ ਹੀ ਕਹਿ ਸਕਦੇ ਆ, ਹਨਾ। ਨੈੱਟ ਨਹੀਂ ਚੱਲਦਾ ਹੈਗਾ, ਜਿਹੜੀ ਗੱਲ ਹੈਗੀ, ਉਹਦੇ ਕਰਕੇ ਥੋੜ੍ਹਾ ਜਿਹਾ ਔਖਾ ਹੋਇਆ ਪਿਆ ਵਾ। ਤੇ ਬਸ ਆਪਾਂ ਬਣਾਉਂਦੇ ਹਾਂ ਸਬਜ਼ੀ, ਪਿਆਜ਼ ਵਗੈਰਾ ਦੀ ਤੜਕਾ ਲਗਾਵਾਂਗੇ, ਹਨਾ, ਪਿਆਜ਼ ਤੇ ਟਮਾਟਰ ਵਗੈਰਾ ਪਾ ਕੇ। ਤੇ ਛੋਲਾ ਦਾ ਕੱਢਿਆ ਕਢਾਈ, ਬਸ ਇਕੱਲੇ ਆਲੂ ਵਗੈਰਾ ਕੱਟ ਕਰਨੇ ਆ ਜੀ। ਲੈਸ ਮੰਗਾਈ ਇੱਕ ਕਮੀਜ਼ ਦੀ, ਪਾਪਾ ਜੀ ਤੋਂ ਦਿੱਤੇ ਆ ਉਹਨਾਂ ਨੇ ਕਲਰ ਵਗੈਰਾ, ਨਾਲੇ ਮੇਰੇ ਕੋਲ ਹੈਗੇ ਨੇ, ਪਰ ਜਿਹੜਾ ਪਟਿਆਲਾ ਕਲਰ ਆ, ਹਨਾ, ਉਹ ਨਹੀਂ ਮਿਲਦਾ ਹੈਗਾ। ਚਲੋ ਜੀ, ਆਪਾਂ ਪਹਿਲਾਂ ਸਬਜ਼ੀ ਵਗੈਰਾ ਕੱਟ ਲਈਏ, ਫਿਰ ਮਿਲਦੇ ਹਾਂ ਤੁਹਾਨੂੰ।
ਖੜਿਆ ਨਹੀਂ ਕਰੋ।
ਜਾਨ ਤਾਂ ਦੇਖੇ ਚੰਗੀ ਨਹੀਂ ਹੈਗੀ। ਸਕੂਲ 'ਚ ਕਹਿੰਦੀ ਮੈਂ ਨਾ ਓਲੰਪਿਕ 'ਚ ਭਾਗ ਲੈਣਾ, ਓਲੰਪਿਕ 'ਚ ਭਾਗ ਲੈਣਾ। ਹੁਣ ਕਹਿੰਦੀ ਮੇਰੇ ਵਿਚਾਰੀ ਕਹਿੰਦੀ ਮੇਰੇ ਪੈਰ ਦੁਖੀ ਜਾਂਦੇ ਨੇ।
ਪੈਰ ਆ ਹੱਡ ਜਿਹੇ ਦੁਖਦੇ।
ਹੱਡ ਹੱਡ ਉਹੀ ਹੁੰਦੇ ਆ, ਲੱਤਾਂ ਦੁਖੀ ਜਾਂਦੀਆਂ। ਅੱਜ ਨਾ ਇੱਥੇ ਭੱਜੀ ਫਿਰੇ ਇਹ ਬਾਹਰੇ।
ਮੈਮ ਨੇ ਕਿਹਾ ਸੀਗਾ ਵੀ ਵੀ ਉਹ ਰਾਉਂਡ ਲਗਾਉਣੇ ਆ।
ਕਾਹਦੇ ਹੁਣ?
ਭੱਜਣ ਦੇ।
ਭੱਜੀ ਫਿਰੇ ਦੇਖੀ। ਮੈਂ ਨਾਲ ਤਾਂ ਮੈਂ ਭਾਂਡੇ ਸਾਫ਼ ਕਰੀ ਜਾਵਾਂ, ਮੈਂ ਕਿਹਾ ਪਤਾ ਨਹੀਂ ਖੜਕਾ ਜਿਹਾ ਕਾਹਦਾ ਹੋਈ ਜਾਂਦਾ। ਮੈਂ ਕਿਹਾ ਦੋ ਜੇ ਇੱਥੇ ਤਿਲਕ ਤਿਲਕ ਕੇ ਡਿੱਗ ਗਈ ਹੋਣਾ, ਮੈਂ ਕਿਹਾ ਕਿਤੇ ਸੱਟ ਫੇਟ ਖਾ ਲਈ।
ਨਹੀਂ।
ਨਹੀਂ ਕੀ ਹੁਣ ਕਿਉਂ ਲੁਕਦੀ ਆ? ਹੁਣ ਕਹਿੰਦੀ ਨਾ ਮੇਰੇ ਪੈਰ ਦੁਖੀ ਜਾਂਦੇ ਨੇ। ਦੱਸੋ ਜੀ ਤੁਸੀਂ ਵੀ ਨੂਰ ਜੱਸ ਨੂੰ ਭਾਗ ਲੈਣਾ ਚਾਹੀਦਾ? ਮੈਂ ਪਹਿਲੀ ਗੱਲ ਇਹ ਵੀ ਖੁਰਾਕ ਵਗੈਰਾ 'ਤੇ ਤਾਂ ਧਿਆਨ ਨਹੀਂ ਦਿੰਦੀ ਹੈਗੀ, ਦੁੱਧ ਵਗੈਰਾ ਇਹਨੇ ਨਹੀਂ ਪੀਣਾ।
ਨਹੀਂ ਮੈਮ,
ਹਾਂ,
ਨਹੀਂ ਮੈਮਾ ਨੇ ਮੈਮਾ ਨੇ ਕਿਹਾ ਸੀ ਨਹੀਂ ਤਾਂ ਮੈਮ ਡੰਡੇ ਲਾਉਂਦੇ ਸੀ, ਸਾਰਿਆਂ ਨੂੰ ਕਰਾਇਆ ਸੀ ਸਾਰਾ।
ਫਿਰ ਨਾਲੇ ਕਹਿੰਦੇ ਤਿੰਨ ਵਜੇ ਉੱਠੂਗਾ, ਸਵੇਰੇ ਤਿੰਨ ਵਜੇ ਉੱਠੀ ਨਹੀਂ।
ਪਾਪਾ ਨੇ ਉਠਾਇਆ
ਠਾ ਬਾਜਾਂ ਮਾਰੀਆਂ ਸੀ,
ਪਾਪਾ ਨੇ ਨਾ ਪੰਜ ਛੇ ਬੋਲ ਮਾਰੇ, ਉੱਠ ਖੜ, ਉੱਠ ਖੜ, ਉੱਠੀ ਨੀ ਤੂੰ।
ਆ।
ਹਾਂ,
ਮੈਂ ਉੱਠੀ ਤਾਂ ਹੈਗੀ ਸੀ ਪਰ ਹਨੇਰਾ ਸੀ।
ਹਨੇਰਾ ਸੀ। ਆਹੋ,
ਦਸ ਸਵੇਰ ਦੇ
ਸੱਤ ਵਜੇ ਉੱਠੀ ਸੀ ਤੂੰ।
ਮੈਂ ਤਾਂ ਪਤਾ ਵਾ ਮੈਨੂੰ।
ਸੱਤ ਵਜੇ ਉੱਠੀ ਸੀ, ਮੈਂ ਪੰਜ ਵਜੇ ਉੱਠੀ ਸੀ। ਉਹ ਪਾਪਾ ਨੇ ਮਸਾਂ, ਪਾਪਾ ਨੇ ਕਿਹਾ ਉੱਠ
ਮੈਂ ਤਾਂ ਥੋੜਾ।
ਨਹੀਂ ਆਇਆ ਵੀ ਫਿਰ ਚੱਲ ਉਹ ਤਾਂ ਆਪਾਂ ਮੰਨਦੇ ਵੀ ਚੱਲ ਰੇਸ ਵਗੈਰਾ 'ਚ ਤਾਂ ਭਾਵੇਂ ਖੁਰਾਕ ਵੀ ਖਾਣੀ ਚਾਹੀਦੀ ਆ ਉੱਦਾਂ।
ਖੜ।
ਦੁੱਧ ਤੂੰ ਨਹੀਂ ਪੀਣਾ ਹੈਗਾ, ਕੋਈ ਰੋਟੀ ਪਾਣੀ ਚੱਜ ਨਾਲ ਉਹ ਨਹੀਂ ਖਾਣਾ, ਕੀ ਕਹਿਣਾ ਇੱਕ ਅੱਧੀ ਰੋਟੀ ਬਸ ਮਸਾਂ ਖਾ ਲਈ, ਕੋਈ ਫਲ ਫਰੂਟ ਨਹੀਂ ਚੱਜ ਨਾਲ ਖਾਣਾ। ਖੁਰਾਕ ਵੀ ਉੱਦਾਂ ਚਾਹੀਦੀ ਆ ਨਾ ਉਹਦੇ ਨਾਲ ਵੀ। ਉਹ ਜਿਹੜਾ ਪਾਊਡਰ ਬਣਾ ਰੱਖਿਆ ਪ੍ਰੋਟੀਨ ਵਾਲਾ, ਨਾ ਤੁਸੀਂ ਨੇ ਉਹ ਖਾਣਾ। ਉਹ ਆਪਾਂ ਨੇ ਭੱਜਣਾ ਸੁੱਕੀਆਂ ਸੁੱਕੇ ਪਾਣੀ ਦੇ ਗੱਲੇ 'ਤੇ ਭਾਜ ਲਾਉਣੀ ਹੈਗੀ। ਹੁਣ ਜਿਹੜੇ ਖਿਡਾਰੀ ਨੇ ਉਹਨਾਂ ਦੀ ਖੁਰਾਕ ਹੈ ਨਾ, ਉਹਨਾਂ ਦਾ ਸਾਰਾ ਕੁਛ ਹੈ ਨਾ ਉੱਦਾਂ ਦਾ ਹੁੰਦਾ ਗਾ, ਫਿਰ ਉਹ ਆਪਦਾ ਉਹ ਕਰਦੇ ਹੈਗੇ। ਕੋਈ ਛੋਲੇ ਵਗੈਰਾ, ਕੋਈ ਸੂਪ ਵਗੈਰਾ ਬਣਾ ਕੇ ਦੇ ਦੇਣ, ਉਹ ਨਹੀਂ ਤੁਸੀਂ ਨੇ ਖਾਣਾ ਉੱਦਾਂ ਦਾ। ਹੁਣ ਹੁਣ ਇਹਨੇ ਓਲੰਪਿਕ 'ਚ ਭਾਗ ਲੈਣਾ। ਹਾਂਜੀ, ਇੱਥੇ ਮੈਂ ਲੱਗੀ ਸੀ ਮਸਾਲਾ ਕੁੱਟਣ ਹੈ ਨਾ। ਚੋਪਰ ਆਪਣਾ ਹੋ ਗਿਆ ਸੀਗਾ ਖਰਾਬ ਅਤੇ ਮੈਂ ਜਿਹੜਾ ਮਸਾਲਾ ਲੱਗੀ ਸੀ ਉਹ ਕੁੰਡੇ ਦੇ ਵਿੱਚ ਹੀ ਲੱਗੀ ਸੀਗੀ ਕੁੱਟਣ। ਪਹਿਲਾਂ ਇੱਦਾਂ ਹੀ ਹੈ ਨਾ ਕੁੱਟਦੇ ਹੁੰਦੇ ਸੀਗੇ ਅਤੇ ਕੁੰਡੇ ਦੇ ਵਿੱਚ ਮਸਾਲਾ ਜਿਹੜਾ ਇੱਦਾਂ ਹੀ ਕੁੱਟਦੇ ਹੁੰਦੇ ਸੀ।
ਆ ਹੈਲੋ,
ਆ ਨੂਰ ਮੇਰੇ ਕੋਲ ਬੈਠੇ ਜਿਸ ਟਾਈਮ ਮੈਂ ਵੀਡੀਓ ਦੀ ਵੋਇਸ ਓਵਰ ਕਰ ਰਹੀ ਹਾਂ ਨਾ, ਅਤੇ ਮਸਾਲਾ ਬਸ ਮੈਂ ਕੁੰਡੇ ਦੇ ਵਿੱਚ ਹੀ ਕੁੱਟੂਗੀ। ਟੇਸਟ ਦਾ ਤਾਂ ਖੈਰ ਬਹੁਤ ਫਰਕ ਪੈਂਦਾ ਨਾ, ਵਧੀਆ ਆਉਂਦਾ ਇਹਦੇ ਨਾਲ ਕੁੱਟੇ ਨਾਲ ਹੈ ਨਾ ਟੇਸਟ, ਪਰ ਇੰਨਾ ਟਾਈਮ ਨਹੀਂ ਹੁੰਦਾ ਆਪਣੇ ਕੋਲ ਜਿਹੜਾ ਆਪਾਂ ਇੰਨਾ ਮੱਥਾ ਮਾਰੀਏ ਕੁੰਡੇ ਨਾਲ।
ਮੈਂ ਤਾਂ ਨਹੀਂ ਤੋਰਾ।
ਅਤੇ ਇੱਧਰ ਮੈਂ ਕੁੱਕਰ ਆ ਜਿਹੜਾ ਰੱਖਤਾ ਸੀਗਾ, ਜਾਣੀ ਕਿ ਜੀ ਬਣਾਵਾਂਗੇ ਸਬਜ਼ੀ, ਥੋੜ੍ਹਾ ਜਿਹਾ ਓਇਲ ਇੱਧਰ ਪਾ ਤਾ ਸੀਗਾ ਅਤੇ ਮੈਂ ਕਿਹਾ ਚਲੋ ਜਿੰਨਾ ਟਾਈਮ ਆਪਣਾ ਤੇਲ ਹੋਊਗਾ ਗਰਮ, ਉਹਨਾਂ ਟਾਈਮ ਮੈਂ ਮਸਾਲਾ ਕੁੱਟ ਲੂੰਗੀ। ਅਤੇ ਨਾਲ ਹੀ ਬਸ ਆਪਾਂ ਲਗਾ ਦਾਂਗੇ ਹੁਣ ਇੱਥੇ ਤੜਕਾ। ਅਤੇ ਤੇਲ ਥੋੜ੍ਹਾ ਜਿਹਾ ਮੈਨੂੰ ਇੱਥੇ ਘੱਟ ਲੱਗਿਆ, ਫਿਰ ਮੈਂ ਥੋੜ੍ਹਾ ਜਿਹਾ ਤੇਲ ਹੋਰ ਪਾਇਆ ਸੀਗਾ। ਅਤੇ ਫਿਰ ਬਸ ਆਪਾਂ ਇੱਦਾਂ ਹੀ ਸਿੰਪਲ ਜਿਹਾ ਤੜਕਾ ਲਗਾਵਾਂਗੇ।
ਅੱਜ ਬੱਚੇ ਸਾਰੇ ਨਾਲੇ ਸਿੰਬਤੇ ਸਿੰਬਤੇ ਤੇ ਇੱਕ ਚਾਤੀ ਆਏਗੀ।
ਅੱਜ ਲਸਣ ਵਗੈਰਾ ਮੇਰੇ ਕੋਲ ਨਹੀਂ ਸੀ, ਅਦਰਕ ਵਗੈਰਾ ਵੀ, ਅਤੇ ਬਸ ਇਕੱਲੇ ਪਿਆਜ਼ ਦੀ ਤੜਕਾ ਲਗਾਵਾਂਗੇ, ਨਾਲ ਵਿੱਚ ਪਾਵਾਂਗੇ ਟਮਾਟਰ ਹੈ ਨਾ।
ਦੇਖੋ,
ਸ਼ਾਮ ਇੱਥੇ ਹੋਈ ਪਈ ਸੀ, ਬੇ ਬੱਚਿਆਂ ਨੂੰ ਲੱਗੀ ਸੀਗੀ ਭੁੱਖ ਹੈ ਨਾ। ਅਤੇ ਇੱਧਰ ਮੈਂ ਲੱਗੀ ਸੀ ਬਸ ਆਲੂ ਵਗੈਰਾ ਧੋਣ। ਇੱਥੇ ਬਣਾਵਾਂਗੇ ਆਪਾਂ ਛੋਲੇ ਦੀ ਸਬਜ਼ੀ ਹੈ ਨਾ। ਪਹਿਲਾਂ ਤਾਂ ਸੀਗੀ ਵੀ ਸਲਾਹ ਵੀ ਪੱਤਾ ਗੋਭੀ ਦੀ ਬਣਾ ਲਾਂਗੇ, ਪਰ ਮੈਂ ਕਿਹਾ ਛੋਲਾ ਖਰਾਬ ਹੋ ਵੀ, ਚੱਲ ਆਪਾਂ ਉਹੀ ਬਣਾ ਲਾਂਗੇ ਹੈ ਨਾ ਕੁੱਟ ਕੇ। ਤਾਂ ਚਲੋ ਥੋੜ੍ਹੇ ਟਾਈਮ ਲਈ ਰਹਿ ਗਿਆ ਹੈ ਨਾ। ਇਹ ਜਿਹੜੀਆਂ ਸਬਜ਼ੀਆਂ ਨੇ, ਗਰਮੀ ਆ ਜੂ ਤਾਂ ਇਹ ਸਾਰੀਆਂ ਸਬਜ਼ੀਆਂ ਨੇ ਜਿਹੜੀਆਂ ਗਾਇਬ ਹੋ ਜਾਣਗੀਆਂ ਹੈ ਨਾ ਉੱਦਾਂ ਉੱਦਾਂ ਹੀ।
ਇਹ ਜਿਹੜੇ ਛੋਟੇ ਛੋਟੇ ਚਾਰੀਆਂ ਬੱਚੇ ਜਾਂਦੇ।
ਅਤੇ ਨਾਲ ਹੀ ਇੱਥੇ ਮੈਂ ਲੱਗੀ ਸੀ ਤੜਕਾ ਬਸ ਆਪਣਾ ਭੁੰਨਣ ਭੁੰਨਣ ਭੁੰਨ ਰਿਹਾ ਸੀ ਅਤੇ ਨਾਲ ਹੀ ਮੈਂ ਲੱਗ ਗਈ ਸੀ ਇੱਥੇ ਟਮਾਟਰ ਵਗੈਰਾ ਕੱਟਣ ਹੈ ਨਾ।
ਹਾਲੇ ਮੇਰੇ ਥੋੜ੍ਹੇ ਜਿਹੇ ਜਿਹੜੇ ਬਰਤਨ ਪਏ ਵੀ ਪਏ ਸੀਗੇ ਇੱਥੇ ਸਾਫ਼ ਕਰਨ ਵਾਲੇ, ਅਤੇ ਮੈਂ ਕਿਹਾ ਬਸ ਇੱਕ ਦਫਾ ਆਪਾਂ ਟਮਾਟਰ ਵਗੈਰਾ ਪਾ ਦਈਏ, ਵੀ ਟਮਾਟਰ ਨਾਲ ਜਿਹੜਾ ਤੜਕਾ ਹੁੰਦਾ ਆਪਣਾ ਨੀਚੇ ਨਹੀਂ ਨਾ ਲੱਗਦਾ ਹੁੰਦਾ, ਵੀ ਚਲੋ ਓਨੇ ਟਾਈਮ 'ਚ ਮੈਂ ਜਿਹੜਾ ਆਪਣਾ ਹੈ ਨਾ ਤੜ ਉਹ ਬਰਤਨ ਨੇ ਵੀ ਚਲੋ ਉਹ ਸਾਫ਼ ਕਰ ਦੂੰਗੀ ਹੈ ਨਾ। ਬਸ ਉਹ ਤੋਂ ਪਹਿਲਾਂ ਜਿਹੜੇ ਸਿਲਾਈ ਵਗੈਰਾ ਦਾ ਕੰਮ ਕੀਤਾ ਸੀਗਾ ਕੁਛ, ਅਤੇ ਨਾਲ ਹੀ ਉੱਧਰ ਮੈਨੂੰ ਪਾਰਲਰ 'ਚ ਸੀਗਾ, ਦੋ ਫੇਸ਼ੀਅਲ ਸੀਗੇ ਅੱਜ ਕੀਤੇ ਸੀਗੇ ਜਿਹੜੇ ਮੈਂ, ਅਤੇ ਉੱਧਰ ਸੀਗਾ ਮੈਨੂੰ ਕੰਮ। ਸ਼ੋਪ ਮੈਂ ਤੁਹਾਨੂੰ ਇੱਕ ਵਾਰੀ ਦਿਖਾਈ ਦਿੱਤੀ ਸੀਗੀ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਨਾ ਵੀ ਮੈਂ ਇਹਦੀ ਫੁੱਲ ਵੀਡੀਓ ਪਾਵਾਂ ਜਾਂ ਨਾ ਹੈ ਨਾ। ਫਿਰ ਮੈਂ ਹਾਲੇ ਪਰ ਉਹਦੀ ਥੋੜ੍ਹੀ ਜਿਹੀ ਤਿਆਰੀ ਰਹਿੰਦੀ ਆ ਨਾ, ਯਾਨੀ ਕਿ ਪ੍ਰੈਸ ਬੈਕਸ ਬੈੱਡ ਵਗੈਰਾ ਹੈ ਨਾ, ਉਹ ਵਾਲਾ ਬਣਾਉਣ ਵਾਲਾ, ਜਾਂ ਫਿਰ ਸ਼ੈਂਕ ਵਗੈਰਾ, ਕੁਛ ਸੈਲਫਾਂ ਵਗੈਰਾ ਇੱਦਾਂ ਦੀਆਂ ਲਗਾਉਣ ਵਾਲੀਆਂ ਰਹਿੰਦੀਆਂ ਨੇ ਹੈ ਨਾ। ਤੁਸੀਂ ਕਮੈਂਟ ਕਰਕੇ ਦੱਸਿਓ, ਫਿਰ ਮੈਂ ਵੀਡੀਓ ਪਾ ਦੂੰਗੀ ਹੈ ਨਾ ਵੀ ਮੈਂ ਕਿੱਥੇ ਕਿਹੜੀ ਚੀਜ਼ ਕਿਵੇਂ ਸੈੱਟ ਕੀਤੀ ਆ। ਅਤੇ ਲਓ ਜੀ, ਬਰਤਨ ਵੀ ਸਾਫ਼ ਮੈਂ ਕਰ ਦਿੱਤੇ ਨੇ ਅਤੇ ਆਪਣਾ ਮਸਾਲਾ ਵੀ ਹੈ ਨਾ ਭੁੰਨ ਭੁੰਨਿਆ ਗਿਆ ਵਧੀਆ ਹੈ ਨਾ। ਅਤੇ ਬਸ ਮੈਂ ਵਿੱਚ ਵਿੱਚ ਦੀ ਕੜਛੀ ਮਾਰ ਰਹੀ ਸੀ, ਨਾਲ ਨਾਲ ਮੈਂ ਲੱਗੀ ਸੀ ਬਰਤਨ ਦੇਖਣ। ਅਤੇ ਇੱਥੇ ਨਾ ਜਿਹੜੀ ਇਹ ਵਾਲੀ ਸੀਗੀ ਬਾਟੀ, ਬੱਚਿਆਂ ਨੇ ਨਾ ਪੰਜੀਰੀ ਕੀਤੀ ਸੀਗੀ ਗਰਮ ਹੈ ਨਾ, ਇਹ ਗਰਮ ਕਰਕੇ ਖਾਂਦੀਆਂ ਹੁੰਦੀਆਂ ਨੇ, ਅਤੇ ਉਹਦੇ ਨਾਲ ਨਾ ਉਹ ਨੀਚੇ ਸਾਰੀ ਲੱਗ ਕੇ ਕਾਲ ਕਾਲਸੀ ਜਾਣੀ ਹੋ ਗਈ ਸੀਗੀ, ਉਹ ਹਲੇ ਵੀ ਨਹੀਂ ਸੀ ਲਿਆ। ਫਿਰ ਮੈਂ ਉਹਨੂੰ ਪਾਣੀ ਪਾ ਕੇ ਇੱਦਾਂ ਹੀ ਰੱਖ ਦਿੱਤਾ ਸੀਗਾ। ਅਤੇ ਇਹ ਬਸ ਨਾਲ ਦੀ ਨਾਲ ਮੈਂ ਧੋ ਕੇ ਰੱਖ ਦੂੰਗੀ। ਮੇਰਾ ਬਸ ਦੋਨੇ ਪਾਸੇ ਧਿਆਨ ਸੀ, ਨਾਲ ਨਾਲ ਮੈਂ ਸਬਜ਼ੀ ਦੇਖ ਰਹੀ ਸੀ, ਨਾਲ ਨਾਲ ਮੈਂ ਲੱਗੀ ਸੀ ਬਰਤਨ ਸਾਫ਼ ਕਰਨ। ਮੈਂ ਕਿਹਾ ਚਲੋ ਜਿੰਨਾ ਟਾਈਮ ਮਸਾਲਾ ਭੁੰਨਿਆ ਜਾਵੇ, ਵੀ ਕੋਲੇ ਖੜ੍ਹਨ ਦੀ ਬਜਾਏ ਵੀ ਆਪਾਂ ਹੈ ਨਾ ਜਿਹੜੇ ਬਰਤਨ ਨੇ ਚਲੋ ਆਪਾਂ ਇਹਨੇ ਉਹ ਸਾਫ਼ ਆਪਦੇ ਕਰ ਦਾਂਗੇ ਹੈ ਨਾ। ਅਤੇ ਬਸ ਮਸਾਲਾ ਭੁੰਨ ਕੇ ਬਸ ਨਮਕ, ਮਿਰਚ, ਹਲਦੀ ਵਗੈਰਾ ਹੀ ਉਹਦੇ ਵਿੱਚ ਪਾਉਣਾ ਸੀਗਾ। ਅਤੇ ਇੱਥੇ ਬਸ ਮੈਂ ਪਾ ਦੂੰਗੀ ਹਲਦੀ, ਨਮਕ ਅਤੇ ਮਿਰਚਾਂ ਹੈ ਨਾ। ਅਤੇ ਛੋਲੇ ਦੀ ਸਬਜ਼ੀ ਖੈਰ ਬਹੁਤ ਜ਼ਿਆਦਾ ਟੇਸਟੀ ਬਣੀ ਸੀ ਹੈ ਨਾ, ਬਹੁਤ ਹੀ ਜ਼ਿਆਦਾ ਵਧੀਆ ਲੱਗੀ ਸੀ, ਬੱਚਿਆਂ ਨੇ ਵੀ ਬਹੁਤ ਚਾਅ ਕੇ ਖਾਧੀ ਹੈ ਨਾ। ਬੱਚੇ ਤਾਂ ਖੈਰ ਸਾਡੇ ਬੱਚੇ ਇੱਦਾਂ ਦੇ ਨੇ ਵੀ ਹਰੇਕ ਸਬਜ਼ੀ ਆ ਜਿਹੜੀ ਵਧੀਆ ਜੀਅ ਨਾਲ ਖਾ ਲੈਂਦੇ, ਕਦੇ ਵੀ ਇੱਦਾਂ ਨਹੀਂ ਕਰਦੇ ਵੀ ਨਹੀਂ ਮੰਮਾ ਵੀ ਨਹੀਂ ਖਾਣੀ। ਤਲੇ ਬਸ ਮੈਂ ਥੋੜ੍ਹਾ ਜਿਹਾ ਪਾਣੀ ਪਾ ਕੇ ਮਸਾਲਾ ਜਿਹੜਾ ਭੁੰਨ ਲੂੰਗੀ, ਜਿੰਨਾ ਟਾਈਮ ਤੇਲ ਨਹੀਂ ਛੱਡਦੇ ਹੈ ਨਾ। ਨਾਲ ਹੀ ਮੈਂ ਇਹਦੇ ਵਿੱਚ ਪਾ ਦੂੰਗੀ ਛੋਲਾ, ਥੋੜ੍ਹਾ ਜਿਹਾ ਛੋਲਾ ਬਸ ਇਹਦੇ ਵਿੱਚ ਭੁੰਨਿਆ ਜਾਊਗਾ। ਅਤੇ ਫਿਰ ਬਾਅਦ ਮੇ ਆਪਾਂ ਇਹਦੇ ਵਿੱਚ ਪਾਵਾਂਗੇ ਆਲੂ ਹੈ ਨਾ। ਆਲੂ ਪਾਉਣ ਤੋਂ ਵੀ ਦੋ ਚਾਰ ਮਿੰਟ ਬਾਅਦ ਮੈਂ ਪਾਣੀ ਪਾਉਂਦੀ ਹੁੰਦੀ ਹਾਂ, ਤਾਂ ਕਿ ਜਿਹੜਾ ਗਰੇਵੀ ਦੇ ਵਿੱਚ ਆ ਨਾ ਮਸਾਲਾ ਆਹ ਆਪਣੇ ਆਲੂ ਅਤੇ ਛੋਲਾ ਵਗੈਰਾ ਵਧੀਆ ਐਨ ਵਿੱਚ ਮਿਕਸ ਹੋ ਜਾਵੇ। ਅਤੇ ਫਿਰ ਮੈਂ ਬਾਅਦ ਵਿੱਚ ਪਾਉਂਗੀ ਇਹਦੇ ਵਿੱਚ ਪਾਣੀ ਹੈ ਨਾ। ਜਿੰਨੀ ਕੁ ਆਪਾਂ ਨੇ ਤਰੀ ਰੱਖਣੀ ਆ, ਉਸ ਅਕੋਰਡਿੰਗ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਅਤੇ ਸਬਜ਼ੀ ਦੀ ਰੰਗਤ ਦੇਖ ਕੇ ਪਤਾ ਲੱਗਦਾ ਨਾ ਵੀ ਸਬਜ਼ੀ ਕਿੰਨੀ ਟੇਸਟੀ ਬਣੀ ਹੋਊਗੀ। ਅਤੇ ਬਸ ਮੈਨੂੰ ਇੱਦਾਂ ਹੁੰਦਾ ਵੀ ਜਦੋਂ ਮੈਂ ਕਿਚਨ 'ਚ ਜਾਂਦੀ ਹਾਂ ਵੀ ਨਾਲ ਨਾਲ ਮੈਂ ਸਾਰੇ ਕੰਮ ਨੇ ਜਿਹੜੇ ਖਤਮ ਕਰ ਲੈਂਦੀ ਹਾਂ, ਜਿਵੇਂ ਬਰਤਨ ਹੋ ਗਏ, ਸਬਜ਼ੀ ਬਣਾਉਣਾ, ਥੋੜ੍ਹੀ ਮੋਟੀ ਸੈਟਿੰਗ ਹੈ ਨਾ, ਅਤੇ ਜਾਂ ਫਿਰ ਆਟਾ ਵਗੈਰਾ ਗੁੰਨ੍ਹਣਾ ਹੈ ਨਾ। ਅਤੇ ਬਸ ਤੜਕਾ ਆਪਾਂ ਨੇ ਲਗਾ ਤਾ।
ਆਈ ਹੋ ਕੀ ਗਿਆ, ਮੈਨੂੰ ਸਮਝ ਨਹੀਂ ਆਉਂਦੀ।
ਆ ਨਾ ਜਿਵੇਂ ਦੀਦੀ ਚ ਆਤਮਾ ਨਹੀਂ ਆ ਗਈ ਹੁੰਦੀ।
ਆਦ ਲੱਗੀ ਹੁੰਦੀ ਆ।
ਹਾਏ ਮੰਮੀ।
ਬੋਲੀ ਬੜੀ ਜਾ ਮੈਂ।
ਹਾਏ।
ਦਿਲ ਮਾੜੀ ਉੱਚੀ ਚੀਕ ਮਾਰ, ਉੱਚੀ।
ਮੈਂ ਤੂੰ
ਪਤਾ ਨਹੀਂ ਕੀ ਕੁਛ ਆ, ਖੋਲ ਕੇ ਦੇਖਦੇ ਆ।
ਅੱਛਾ, ਤਾਂ ਪੈਪ ਆ ਹਨਾ?
ਹਾਂ ਭਾਈ।
ਦੇਖੀ, ਉਹਦੇ ਵਾਲੀ ਉਹਦੇ ਵਾਲੀ ਪੈਪ ਹੀ ਲੈ ਗਈ ਸੀ ਚੱਕ ਕੇ ਮਸ਼ੀਨ ਵਾਲੀ। ਦੋ ਦਿਨ ਹੋ ਗਏ ਮੈਨੂੰ। ਤੁਸੀਂ ਲਓ ਜੀ, ਪਹਿਲੇ ਨੰਬਰ ਤੇ ਆਈ ਆ ਆਪਣੀ ਪੈਪ। ਇਹ ਕੀ ਆ? ਗੁੜ, ਗੁੜ, ਲਸਣ, ਠੀਕ ਆ, ਲਸਣ, ਸ਼ਿਮਲਾ ਮਿਰਚ ਤੇ ਆ ਹੈਗੀ ਆ ਖੰਡ।
ਤੇ ਲਓ ਜੀ, ਆਪਾਂ ਇੱਥੇ ਵੀਡੀਓ ਦਾ ਕਰਦੇ ਐਂਡ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ।